ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਆਮ ਵਰਗ ਵਿੱਚ ਕਾਫੀ ਉਮੀਦਾਂ ਤੇ ਆਸਾਂ ਵੇਖੀਆਂ ਜਾ ਰਹੀਆਂ ਹਨ। ਉੱਥੇ ਹੀ ਜੇਕਰ ਸ਼ਹਿਰ ਵਾਸੀ ਜਾਂ ਕਿਸਾਨਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਮੀਡੀਆ ਸਾਹਮਣੇ ਆਪਣੀ ਰਾਏ ਦਿੱਤੀ, ਕਿਹਾ ਕਿ ਇਹ ਕਿਸਾਨਾਂ ਦੇ ਆਮ ਵਰਗ ਦੇ ਲੋਕਾਂ ਦੇ ਹੱਕ ਵਿੱਚ ਬਜਟ ਪੇਸ਼ ਹੋਣਾ ਚਾਹੀਦਾ ਹੈ, ਤਾਂ ਹੀ ਆਮ ਜਨਤਾ ਨੂੰ ਰਾਹਤ ਮਿਲ ਸਕਦੀ ਹੈ ਤੇ ਟੈਕਸਾਂ ਤੋਂ ਛੂਟ ਮਿਲ ਸਕਦੀ ਹੈ।
ਸ਼ਿਵਾਨੀ ਸ਼ਰਮਾ ਵਾ ਜੀ।
ਮੈਮ, ਅੱਜ ਬਜਟ ਪੇਸ਼ ਹੋਣਾ, ਕੀ ਉਮੀਦ ਲਾ ਕੇ ਬੈਠੇ ਹੋ ਤੁਸੀਂ ਇੱਕ ਮਹਿਲਾ ਹੋਣ ਦੇ ਨਾਲ?
ਇੱਕ ਮਹਿਲਾ ਹੋਣ ਦੇ ਨਾਤੇ ਬਹੁਤ ਉਮੀਦ ਲਗਾਈ ਹੈ ਕਿ ਕਿਉਂਕਿ ਜਿਹੜਾ ਬਜਟ ਪੇਸ਼ ਕਰਨ ਜਾ ਰਹੇ ਨੇ, ਉਹ ਵੀ ਸਾਡੇ ਇੱਕ ਮਹਿਲਾ ਨੇ, ਜਿਹੜੇ ਵਿੱਤ ਮੰਤਰੀ ਨੇ ਸੀਤਾਰਮਨ ਜੀ। ਅਸੀਂ ਚਾਹੁੰਦੇ ਹਾਂ ਕਿ ਮਤਲਬ ਵਧੀਆ ਬਜਟ ਪੇਸ਼ ਕਰਨ, ਲੇਡੀਜ਼ ਦੇ ਹੱਕ 'ਚ ਕਰਨ, ਸਾਡੀ ਗ੍ਰਸਤੀ ਵਧੀਆ ਚੱਲ ਸਕੇ, ਰਸੋਈ ਗੈਸ ਦੇ ਲਈ ਸਸਤਾ ਕਰ ਦੇਣ। ਮਤਲਬ ਇੱਕ ਮਹਿਲਾ ਨੂੰ ਧਿਆਨ 'ਚ ਰੱਖ ਦਿਓ, ਕਿਉਂਕਿ ਮਹਿਲਾ ਤੋਂ ਵੱਧ ਇਹ ਦੁੱਖ ਕੋਈ ਨਹੀਂ ਜਾਣ ਸਕਦਾ ਕਿ ਬਜਟ 1-2 ਰੁਪਈਏ ਹਿੱਲਣ ਨਾਲ ਵੀ ਕਿੰਨਾ ਫਰਕ ਪੈਂਦਾ।
ਕਿੰਨਾ ਜੇਬ ਦੇ ਉੱਪਰ ਅਸਰ ਪੈਂਦਾ ਪਿਆ ਜੀ?
ਇਸ ਟਾਈਮ ਤੇ ਦੇਖੋ, ਰਸੋਈ ਗੈਸ ਬਹੁਤ ਮਹਿੰਗੀ ਹੈ, ਉੱਤੋਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਹੋ ਗਈਆਂ ਵਾ, ਦਾਲਾਂ ਦਾ ਰੇਟ ਡਬਲ ਟ੍ਰਿਪਲ ਹੋ ਗਿਆ ਵਾ। ਕਿਤੇ ਨਾ ਕਿਤੇ ਰਸੋਈ ਦਾ ਅਸਰ ਜਿਹੜਾ ਵਾ ਉਹ ਘਰ ਦੇ, ਦੇਖੋ ਐਜੂਕੇਸ਼ਨ ਇੰਨੀ ਮਹਿੰਗੀ ਹੋ ਗਈ ਹੈ, ਪ੍ਰਾਈਵੇਟ ਸੈਕਟਰ ਜਿੰਨੇ ਵੀ ਆ ਆਪਾਂ ਬੱਚੇ ਪੜ੍ਹਾਉਂਦੇ ਹਾਂ, ਉੱਥੇ ਕਿੰਨਾ ਹੋ ਗਿਆ, ਔਰ ਜਿਹੜੇ ਗੌਰਮੈਂਟ ਸੈਕਟਰ ਨੇ ਉਹਨਾਂ ਵਿੱਚ ਪੜ੍ਹਾਈ ਹਜੇ ਤਾਂ ਇੰਨੀ ਵਧੀਆ ਨਹੀਂ। ਮੈਨੂੰ ਲੱਗਦਾ ਉੱਪਰੋਂ ਉਹ ਵੀ ਸ਼ਿਕੰਜਾ ਕੱਸਣਾ ਚਾਹੀਦਾ ਕਿ ਜਿਹੜੇ ਸੈਂਟਰ ਦੀ ਪੋਲਿਸੀਜ਼ ਜਿਹੜੀਆਂ ਏਡਿਡ ਸਕੂਲਾਂ ਨੂੰ ਮਿਲਦੀਆਂ, ਉਹ 'ਤੇ ਵੀ ਸ਼ਿਕੰਜਾ ਕੱਸ ਕੇ ਉਹਦਾ ਵੀ ਬਜਟ ਸਹੀ ਕੀਤਾ ਜਾਵੇ।
ਤੇ ਲੱਗਦਾ ਕਿ ਇਲੈਕਸ਼ਨ ਹੈਗੀਆਂ, ਰਾਹਤ ਮਿਲ
ਹਾਂਜੀ, ਤਿੰਨ ਵਿਧਾਨ ਸਭਾ ਦੀਆਂ ਚੁਣਾਵ ਆ ਰਹੇ ਤਿੰਨ ਸਟੇਟ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਦੇਖੋ, ਜਿਹੜੀ ਇਲੈਕਸ਼ਨ ਹੈ ਵਾਲੀ, ਮੋਸਟਲੀ ਤਾਂ ਵੇਖੋ ਜਿਹੜੇ ਲੋਕ ਮਿਡਲ ਕਲਾਸ ਹੈ, ਗਿਣਤੀ ਉਹਨਾਂ ਦੀ ਹੀ ਜ਼ਿਆਦਾ ਹੁੰਦੀ ਹੈ ਤੇ ਵੋਟ ਵੀ ਜ਼ਿਆਦਾ ਮਿਡਲ ਕਲਾਸ ਹੀ ਪਾਉਂਦੀ ਹੈ ਜਾਂ ਨਿਚਲੀ ਕਲਾਸ ਪਾਉਂਦੀ ਹੈ। ਤੇ ਜੇ ਅਗਰ ਲੋਅਰ ਮਿਡਲ ਕਲਾਸ ਤੇ ਮਿਡਲ ਕਲਾਸ ਨੂੰ ਅਗਰ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਉਹ ਬਜਟ ਤੋਂ ਖੁਸ਼ ਹੋ ਕੇ ਜ਼ਰੂਰ ਇਹਨਾਂ ਦੇ ਹੱਕ 'ਚ ਵੋਟ ਪਾਉਣਗੇ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਰਕਾਰ ਹੈ ਵਧੀਆ ਬਜਟ ਪੇਸ਼ ਕਰੇਗੀ, ਕਿਸਾਨਾਂ ਦੇ ਹੱਕ 'ਚ ਵੀ ਵਧੀਆ ਕਰੇਗੀ, ਜਿਹੜੇ ਅਸੀਂ ਮਹਿਲਾਵਾਂ ਵਾ ਉਹਦੀ ਰਸੋਈ ਗੈਸ ਲਈ ਉਹਦੇ ਲਈ ਵਧੀਆ ਕਰੇਗੀ, ਨਾਲ ਦੀ ਨਾਲ ਜਿਹੜੇ ਸਾਡੇ ਘਰੇਲੂ ਆਪਣੇ ਸਾਡੇ ਭਰਾ ਨੇ, ਸਾਡੇ ਘਰ ਚਲਾਉਣ ਵਾਲੇ ਸਾਡੇ ਮਰਦ ਨੇ, ਉਹਨਾਂ ਦੇ ਹੱਕ 'ਚ ਵੀ ਕੁਛ ਨਾ ਕੁਛ ਪੇਸ਼ ਕਰੇਗੀ।
ਰਾਹਤ ਭਰੀ ਖਬਰ ਆ ਸਕਦੀ?
ਰਾਹਤ ਖਬਰ ਉਮੀਦ ਪੂਰੀ ਕਰ ਰਹੇ ਹਾਂ ਕਿ ਅਗਲੀ ਇਲੈਕਸ਼ਨਾਂ ਨੂੰ ਦੇਖਦੇ ਹੋਏ ਜ਼ਰੂਰ ਉਹ ਵਧੀਆ ਬਜਟ ਪੇਸ਼ ਕਰਨਗੇ।
ਜੀ, ਆਪਣਾ ਨਾਮ ਦੱਸੋ।
ਮੈਂ ਰਣਧੀਰ ਸਿੰਘ, ਜੋ ਕਿ ਕਿਸਾਨ ਪਰਿਵਾਰ ਨਾਲ ਸੰਬੰਧਿਤ ਹਾਂ, ਜੋ ਕਿ ਸ਼ੰਭੂ ਬਾਰਡਰਾਂ 'ਤੇ ਬੜੇ ਚਿਰਾਂ ਤੋਂ ਰੁਲ ਰਹੇ ਹਾਂ। ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰਦੀ, ਜੋ ਕਿ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਤੁਰੰਤ ਮੰਗਾਂ ਮੰਨੀਆਂ ਜਾਣ।
ਲੱਗਦਾ ਕਿ ਜਿਹੜਾ ਅੱਜ ਬਜਟ ਪੇਸ਼ ਹੋਣਾ, ਉਹਦੇ ਵਿੱਚ ਕਿਸਾਨਾਂ ਦੇ ਮੁੱਦੇ ਰੱਖੇ ਜਾਣਗੇ, ਕਿਸਾਨਾਂ ਦੇ ਹੱਕ 'ਚ ਬਜਟ ਆ ਸਕਦਾ?
ਹਾਂ ਜੀ, ਜੇ ਕਿਸਾਨਾਂ ਦੇ ਹੱਕ ਵਿੱਚ ਆਊ ਤੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਹੈ ਜੀ। ਤੇ ਬਾਕੀ ਇਹ ਹੈ ਵੀ ਸਰਕਾਰ ਨੂੰ ਸਾਡੀਆਂ ਮੰਗਾਂ ਤੁਰੰਤ ਮੰਨੀਆਂ ਜਾਣ।
ਲੱਗਦਾ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਲੋਕਾਂ ਦੀ ਜੇਬ ਦੇ ਉੱਪਰ ਅਸਰ ਕਾਫੀ ਪੈਂਦਾ ਪਿਆ?
ਸਰ ਜੀ, ਬਹੁਤ ਜ਼ਿਆਦਾ ਅਸਰ ਹੋ ਰਿਹਾ ਵਾ। ਤੇ ਬਾਕੀ ਇਹ ਆ ਵੀ ਜੋ ਕਿਸਾਨ 700-800 ਦੇ ਕਰੀਬ ਸ਼ਹੀਦ ਹੋਏ ਨੇ, ਉਹਨਾਂ ਦੀਆਂ ਪਰਿਵਾਰਾਂ ਨੂੰ ਤੁਰੰਤ ਸਹਾਇਤਾ ਦਿੱਤੀ ਜਾਵੇ ਤੇ ਸਰਕਾਰ ਜੀ ਬਹੁਤ ਬਹੁਤ ਧੰਨਵਾਦ ਜੀ।
ਮੈਂ ਪੁਨੀਤ ਮਹਾਜਨ ਜੀ।
ਕਿੱਦਾਂ ਜੀ, ਕੇਂਦਰ ਸਰਕਾਰ ਦਾ ਬਜਟ ਪੇਸ਼ ਹੋ ਰਿਹਾ, ਕੀ ਉਮੀਦਾਂ ਲਾ ਕੇ ਬੈਠੇ ਹੋ?
ਬਜਟ ਜਿਹੜਾ ਵਾ ਆਮ ਪਬਲਿਕ ਦੇ ਹੱਕ 'ਚ ਆਉਣਾ ਚਾਹੀਦਾ ਤੇ ਆਮ ਪਬਲਿਕ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਟੈਕਸ ਦੀ ਸਹੂਲਤਾਂ ਮਿਲਣੀ ਚਾਹੀਦੀਆਂ, ਹੋਰ ਸਹੂਲਤਾਂ ਮਿਲਣੀਆਂ ਜਿਹਨਾਂ ਮਹਿੰਗਾਈ ਨੂੰ ਘੱਟ ਹੋਏ। ਠੀਕ ਹੈ ਨਾ, ਇਹਦੇ ਨੂੰ ਮਹਿੰਗਾਈ ਘੱਟ ਹੋਏ, ਜਿਹੜੀ ਸਹੂਲਤਾਂ ਜਿਹੜਾ ਵਗੈਰਾ ਉਹਨਾਂ ਨੂੰ ਦੇ ਕੇ। ਤੇ ਮਹਿੰਗਾਈ ਦਾ ਇਸ ਟਾਈਮ ਬਹੁਤ ਜ਼ਿਆਦਾ ਮਾਰ ਆ, ਮਿਡਲ ਕਲਾਸ ਬੰਦੇ ਨੂੰ ਮਹਿੰਗਾਈ ਮਾਰ ਰਹੀ ਹੈ ਤੇ ਟੈਕਸ ਜ਼ਿਆਦਾ ਤੋਂ ਜ਼ਿਆਦਾ ਛੂਟ ਦੇਣੀ ਚਾਹੀਦੀ ਹੈ ਜਿੰਨਾ ਆਮ ਬੰਦੇ ਨੂੰ ਸਹੂਲਤਾਂ ਮਿਲ ਸਕਣ।
ਉਹ ਕਹਿੰਦੇ ਕਿ ਮਹਿੰਗਾਈ ਨਹੀਂ ਹੋ ਗਈ ਹੈ, ਲੋਕਾਂ ਦੀ ਜੇਬ ਉੱਪਰ ਜ਼ਿਆਦਾ ਅਸਰ ਪੈਂਦਾ ਨਜ਼ਰ ਆ ਰਿਹਾ।
ਲੋਕਾਂ ਦੀ ਆਮਦਨ ਤੋਂ ਖਰਚ ਜਿਹੜਾ ਵਧੀ ਜਾਣ ਡਿਆ, ਮਿਡਲ ਕਲਾਸ ਬੰਦਾ ਥੱਲੇ ਤੋਂ ਥੱਲੇ ਹੋਈ ਜਾਣ ਡਿਆ।
ਕੀ ਉਮੀਦਾਂ ਲਾ ਕੇ ਬੈਠੇ ਹੋ ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਇਹੀ ਉਮੀਦ ਹੈ ਕਿ ਬਜਟ ਵਧੀਆ ਤੋਂ ਵਧੀਆ ਦਿੱਤਾ ਜਾਏ ਤੇ ਹਰ ਮਿਡਲ ਕਲਾਸ ਬੰਦੇ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦਿੱਤੀ ਜਾਣ।
ਲੱਗਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਬਜਟ ਆਉਣਾ ਚਾਹੀਦਾ।
ਪੰਜਾਬ ਦੇ ਹੱਕ ਬਜਟ ਆਉਣਾ ਚਾਹੀਦਾ ਜਿਹੜਾ ਜਿਹੜਾ ਪੰਜਾਬ ਨੂੰ ਸਹੂਲਤਾਂ ਦਿੱਤੀਆਂ, ਪੰਜਾਬ ਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾਵੇ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਫੈਸਿਲਿਟੀ ਹੋਣ ਦੇ ਕਾਰਨ ਤੇ ਤਾਂ ਹੀ ਪੰਜਾਬ ਗਰੋਥ ਕਰ ਸਕੇਗਾ। ਹੁਣ ਪੰਜਾਬ ਸਭ ਤੋਂ ਪਿੱਛੇ ਜਾਈ ਜਾ ਰਿਹਾ, ਬਾਕੀ ਸਟੇਟਾਂ ਸਭ ਅੱਗੇ ਹੋ ਰਹੀ।
ਮੈਂ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਕਰ ਰਹੇ ਹੋ, ਕਿਸਾਨਾਂ ਦੇ ਹੱਕ ਦੇ ਵਿੱਚ ਵੀ ਬਜਟ ਆਉਣਾ ਚਾਹੀਦਾ ਜੀ ਕਿਸਾਨਾਂ ਦੇ
ਨਹੀਂ, ਵੇਖੋ ਜੀ, ਹਰ ਚੀਜ਼ ਇਹ ਕਿਸਾਨ ਹੈਗੇ ਤੇ ਇਹੀ ਲੋਕ ਹੈਗੇ ਆ, ਕਿਸਾਨਾਂ ਦੇ ਹੱਕ 'ਚ ਸਭ ਤੋਂ ਪਹਿਲੇ ਬਜਟ ਜਿਹੜਾ ਕਿਸਾਨਾਂ ਦੀ ਜਿਹੜੀਆਂ ਵੀ ਮੰਗਾਂ ਹੈਗੀਆਂ ਉਹਨਾਂ ਨੂੰ ਜਿੱਦਾਂ ਹੀ ਪੂਰੇ ਪੂਰੇ ਉਹਨੂੰ ਕਿਸੇ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਜੋ ਵੀ ਹੈ ਪ੍ਰੋਪਰ ਦੇਣੀਆਂ ਚਾਹੀਦੀਆਂ ਜੀ।
ਉਮੀਦਾਂ ਲਾ ਕੇ ਬੈਠੇ ਹੋ ਕਿ ਸਹੀ ਬਜਟ ਆਵੇਗਾ ਤੁਹਾਡੇ ਹੱਕ 'ਚ?
ਬਿਲਕੁਲ, ਇਹੀ ਤੇ ਉਮੀਦ ਇਹੀ ਹੈ ਕਿ ਫਿਰ ਬਿਲਕੁਲ ਵਧੀਆ ਆਏਗਾ। ਜੇ ਵਧੀਆ ਬਜਟ ਆਏਗਾ ਤੇ ਤਾਂ ਹੀ ਅੱਗੋਂ ਸਿਸਟਮ ਬਣ ਸਕੇਗਾ, ਅੱਗੋਂ ਸਰਕਾਰਾਂ ਚੱਲਣਗੀਆਂ।
ਕੀ ਉਮੀਦਾਂ ਲਾ ਕੇ ਬੈਠੇ ਹੋ?
ਦੇਖੋ, ਇਸ ਬਜਟ ਤੋਂ ਆਮ ਆਦਮੀ ਨੂੰ ਕਾਫੀ ਉਮੀਦਾਂ ਨੇ, ਕਿਉਂਕਿ ਇਹ ਤੀਜੇ ਅੰਤਰਾਲ ਦਾ ਸਰਕਾਰ ਦਾ ਪਹਿਲਾ ਬਜਟ ਹੈ ਅਤੇ ਬਹੁਤ ਉਮੀਦਾਂ ਨੇ। ਜਿਵੇਂ ਇੰਨੀ ਮਹਿੰਗਾਈ ਵੱਧ ਰਹੀ ਹੈ, ਸਭ ਕੁਛ ਲੋਕ ਪਰੇਸ਼ਾਨ ਨੇ ਅਤੇ ਉਮੀਦ ਕਰਾਂਗੇ ਕਿ ਆਮ ਆਦਮੀ ਨੂੰ ਜਿਹੜੀਆਂ ਬੇਸਿਕ ਸਹੂਲਤਾਂ ਚਾਹੀਦੀਆਂ ਹੁੰਦੀਆਂ ਹਨ, ਉਹ 'ਤੇ ਸਰਕਾਰ ਕੋਈ ਨਾ ਕੋਈ ਫਾਇਦਾ ਦੇਵੇ। ਦੂਜੀ ਮੇਨ ਗੱਲ ਹੈ ਕਿ ਟੈਕਸ ਛੂਟ, ਟੈਕਸ ਜਿਹੜੇ ਸਲੈਬ ਹੈ ਉਹ ਇਸ ਵੇਲੇ ਕਾਫੀ ਘੱਟ ਨੇ ਅਤੇ ਕਾਫੀ ਸਾਨੂੰ ਮੋਟਾ ਟੈਕਸ ਭਰਨਾ ਪੈਂਦਾ ਹੈ। GST ਵੱਖਰਾ ਆਪਾਂ ਭਰਦੇ ਹਾਂ, ਹਰ ਤਰ੍ਹਾਂ ਦੇ ਟੈਕਸ ਆਪਾਂ ਵੱਖਰੇ ਭਰਦੇ, ਕੋਈ ਵੀ ਚੀਜ਼ ਲੈਂਦੇ ਹੋ ਤਾਂ ਅਲੱਗ ਟੈਕਸ ਲੱਗਦਾ ਅਤੇ ਟੈਕਸ ਸਲੈਬ ਇਹਨਾਂ ਨੂੰ ਜ਼ਰੂਰ ਵਧਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਜੇਬ 'ਚ ਪੈਸਾ ਆਵੇ, ਤਾਂ ਹੀ ਮਾਰਕੀਟ 'ਚ ਪੈਸਾ ਆਊਗਾ, ਨਹੀਂ ਤਾਂ।
ਲੱਗਦਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਹੋਣਾ ਚਾਹੀਦਾ, ਕਿਉਂਕਿ ਅੰਨਦਾਤਾ ਕਿਹਾ ਗਿਆ ਕਿਸਾਨ ਨੂੰ।
ਕਿਸਾਨ ਵੀ ਦੇਖੋ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਨੇ, ਮਤਲਬ ਉਹਨਾਂ ਦੇ ਹੱਕ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਮੰਗਾਂ ਉਹਨਾਂ ਦੀਆਂ ਇੱਕ ਵਾਰੀ ਚੰਗੀ ਤਰ੍ਹਾਂ ਸੁਣਨੀਆਂ ਚਾਹੀਦੀਆਂ ਤਾਂ ਕਿ ਬੈਠ ਕੇ ਵਿਚਲਾ ਕੋਈ ਰਾਹ ਕੱਢਿਆ ਜਾਵੇ, ਤਾਂ ਕਿ ਕਿਸਾਨ ਵੀ ਖੁਸ਼ ਹੋਣ, ਕਿਉਂਕਿ ਸਾਰੀ ਇਕੋਨਮੀ ਹੀ ਕਿਸਾਨਾਂ 'ਤੇ ਡਿਪੈਂਡੈਂਟ ਹੈ ਪੰਜਾਬ 'ਚ ਖਾਸ ਕਰ।
ਅੱਜ ਕਹਿ ਸਕਦੇ ਕਿ ਇਲੈਕਸ਼ਨਾਂ ਕਰਕੇ ਰਾਹਤ ਭਰੀ ਖਬਰ ਆ ਸਕਦੀ ਹੈ।
ਹਾਂਜੀ, ਉਮੀਦ ਹੈ ਕਿ ਇਸ ਵਾਰ ਸਰਕਾਰ ਰਾਹਤ ਭਰੀ ਖਬਰ ਦੇਵੇਗੀ ਅਤੇ ਆਮ ਜਨਤਾ ਨੂੰ ਕਾਫੀ ਫਾਇਦਾ ਹੋਏਗਾ। ਉਮੀਦ ਆਪਾਂ ਇਹੋ ਕਰਾਂਗੇ।